ਦੇਸ਼ ਦੀ ਆਜ਼ਾਦੀ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੇਸ਼ ਨੂੰ ਆਜ਼ਾਦੀ ਦਵਾਈ, ਉਹਨਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਸ਼੍ਰੀ ਮਦਨ ਲਾਲ ਢੀਂਗਰਾ ਜੀ ਜਿਹੜੇ ਇਸ ਇਲਾਕੇ ਦੇ ਜੰਮਪਲ ਸੀਗੇ, ਇਸ ਸ਼ਹਿਰ ਦੇ ਜੰਮਪਲ ਸੀਗੇ ਕਿ ਪਰਿਵਾਰ ਅਮੀਰ ਵੀ ਸੀ ਔਰ ਬਹੁਤ ਸੁੱਖ ਆਰਾਮ ਵਾਲੀ ਜ਼ਿੰਦਗੀ ਚਾਹੁੰਦੇ ਤੇ ਬਤੀਤ ਕਰ ਸਕਦੇ ਸੀ, ਪਰ ਰਾਹ ਚੁਣਿਆ ਕਠਿਨਾਈਆਂ ਵਾਲਾ, ਔਕੜਾਂ ਵਾਲਾ, ਦੇਸ਼ ਨੂੰ ਆਜ਼ਾਦ ਕਰਵਾਉਣ ਵਾਲਾ।
शहीदों की चिताओं पे लगेंगे हर वर्ष मेले, वतन पे मर मिटने वालों का यही आखिरी निशान होगा। ਸ਼ਹੀਦ ਮਦਨ ਲਾਲ ਢੀਂਗਰਾ ਜੀ ਦੁਨੀਆ ਦੇ ਸਭ ਤੋਂ ਪਹਿਲੇ ਸ਼ਹੀਦ ਹੋਏ ਆ ਤੇ ਇਹਨਾਂ ਨੇ ਜਿਹੜੀ ਆਜ਼ਾਦੀ ਦੀ ਚਿੰਗਾਰੀ ਆ, ਉਹਦੀ ਸ਼ੁਰੂਆਤ ਕੀਤੀ। ਇਹ ਧਰਤੀ ਸੂਰਵੀਰ ਯੋਧਿਆਂ ਦੀ ਧਰਤੀ ਆ। ਇਸ ਧਰਤੀ ਤੇ ਜਿਹਨੇ ਵੀ ਜਨਮ ਲਿਆ, ਉਹਦੇ ਖੂਨ ਦੇ ਵਿੱਚ ਕੁਰਬਾਨੀ, ਬਲੀਦਾਨ, ਆਤਮ ਸਮਰਪਣ ਇਹ ਕੁਦਰਤ ਨੇ ਹੀ ਪੈਦਾ ਕਰਤਾ। ਸ਼ਹੀਦ ਮਦਨ ਲਾਲ ਢੀਂਗਰਾ ਜੀ ਨੇ ਆਪਣੀ ਜਾਨ ਦੇਸ਼ ਤੋਂ ਵਾਰ ਕੇ ਭਾਰਤ ਦੇ ਲੋਕਾਂ ਨੂੰ, ਭਾਰਤ ਦੇ ਸੂਰਵੀਰ ਯੋਧਿਆਂ ਨੂੰ ਦੱਸਤਾ ਕਿ ਮੈਂ ਛੱਬੀ ਸਾਲ ਦੀ ਉਮਰ ਦੇ ਵਿੱਚ ਮੈਂ ਆਪਣੇ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਸਕਦਾ।